ਚੀਲੂ ਆ ਚੰਗਾ।
ਹਾਂ ਹੋਰ ਤੂੰ ਆ, ਇਹ ਤਾਂ ਮੈਨੂੰ ਬਹੁਤ ਉਹ ਦੁੱਖ ਕਰਦੇ ਨੇ।
ਲੈ ਆ ਜਾ, ਅੱਜ ਤਾਂ ਜੱਗੇ ਨੂੰ ਕਹਿ ਕੇ ਆਉਣਾ ਵੀ ਲੈ ਸਿਆਣੀ ਬਿਆਣੀ ਉਮਰ ਚ ਟੂਣੇ ਕਰਦਾ ਫਿਰਦਾ ਤੂੰ।
ਮੈਂ ਤਾਂ ਤੈਨੂੰ ਕਹਿ ਰਿਹਾ ਵੀ ਆਪਾਂ ਉਹਦੀ ਸਰਵਿਸ ਨਾ ਕਰ ਦਈਏ ਯਾਰ।
ਆ ਸੀ ਆ ਆ ਕਿਵੇਂ ਜੱਗੇ ਬਈ?
ਉਹ ਕਿਵੇਂ ਗਿਆ?
ਠੀਕ ਹੈ।
ਉਹ ਯਾਰ ਮੇਰੀ ਗੱਲ ਸੁਣ ਯਾਰ, ਤੂੰ ਸਿਆਣਾ ਬਿਆਣਾ ਹੋ ਰਿਹਾ ਹੁਣ, ਇਹ ਕੋਈ ਗੱਲ ਆ? ਉੱਥੇ ਤੂੰ ਸਾਡੇ ਟੂਣਾ ਕਰਿਆ ਤਾਂ ਤੂੰ ਉਰੇ ਮਿਲਦਾ ਨਹੀਂ, ਅਸੀਂ ਤੇਰਾ ਘਰੇ ਆਉਂਦੇ।
ਮੈਂ ਨਹੀਂ ਕਰਿਆ।
ਲੈ ਤੇ ਉੱਥੇ ਅਸੀਂ ਕੈਮਰੇ 'ਚ ਦੇਖਿਆ ਤੂੰ ਇਹ ਕਰਿਆ ਟੂਣਾ।
ਨਹੀਂ ਹਾਂ।
ਬੜਾ ਸਾਈਡ ਹੋ ਜਾ ਬਾਈ ਯਾਰ, ਮੜਾ ਲੱਗ ਰਿਹਾ ਹੋ ਜਾ।
ਨਹੀਂ ਕੋਈ ਨਾ, ਬਾਈ ਤਾਂ ਲੱਗ ਜੂਗਾ, ਬਾਈ ਨੇ ਕਿਹੜਾ ਕਪੈਲ ਲਗਾਉਣੀ ਆ ਉੱਥੇ। ਯਾਰ ਤੂੰ ਕਰਿਆ ਯਾਰ ਟੂਣਾ।
ਨਹੀਂ।
ਓਏ ਕਰਿਆ ਕਦੇ ਨਹੀਂ, ਮੈਂ ਤਾਂ ਖੁੰਡਾ ਲੈ ਕੇ ਸੀ, ਚੰਗੀ ਸਰਵਿਸ ਕਰਨੀ ਸੀ।
ਲੈ ਅਸੀਂ ਕੈਮਰੇ 'ਚ ਦੇਖਿਆ। ਹੋਰ ਮੈਂ ਕਿਹਾ ਚੱਲ ਕਾਹਨੂੰ ਸਿਆਣਾ ਬੰਦਾ ਹੈ।
ਹੋਰ
ਫਿਰ ਮੈਂ ਤੋਂ ਗਲਤੀ ਨਾ ਹੋ ਗਿਆ ਉਹ।
ਗਲਤੀ ਨਾਲ ਯਾਰ ਇਹ ਕਿਵੇਂ ਹੋ ਗਿਆ ਟੂਣਾ?
ਲੈ ਗਲਤੀ ਨਾਲ ਹੁੰਦਾ ਹੁੰਦਾ ਟੂਣਾ।
ਹੋਰ
ਨਹੀਂ, ਉਹਦਾ ਯਾਰ ਮੇਰਾ ਦੋਸਤ ਹੈ ਜੱਟਾ ਤਾਂ ਚਲੋ ਗਲਤੀ ਨਾ ਹੋ ਗਿਆ ਉਹ।
ਓਏ ਨਹੀਂ, ਫਿਰ ਤੂੰ ਗਲਤੀ ਨਾਲ ਟੂਣਾ ਕਿਉਂ ਕਰਦਾ ਯਾਰ?
ਲੈ ਗਲਤੀ ਨਾਲ
ਚਲੋ ਅੱਗੇ ਤੋਂ ਨਹੀਂ ਕਰਾਂਗੇ।
ਤੇ ਉਹ ਚੱਲ ਅਸੀਂ ਤੈਨੂੰ ਬਾਹਲਾ ਨੀ ਉਹ ਕਰਦੇ, ਤੂੰ ਸਿਆਣਾ ਬਿਆਣਾ ਬੰਦਾ ਹੈ, ਇਹ ਆ ਵੀ ਤੂੰ ਕਿਤੇ ਇਹਦਾ ਲੋਕਾਂ ਨੂੰ ਸਮਝਾ ਵੀ ਟੂਣਾ ਹੀ
ਠੀਕ।
ਹਾਂ,
ਕਰਨਾ, ਤੂੰ ਆਪੇ ਕਰੀ ਜਾਂਦਾ।
ਨਹੀਂ ਚਲੋ ਕਿਤੇ ਹੋ ਗਈ ਉਹ ਗਲਤੀ ਨਾਲ ਹੋ ਗਈ।
ਉਹ ਗਲਤੀ ਨਾਲ ਨਹੀਂ ਹੁੰਦਾ ਹੁੰਦਾ
ਚੱਲ ਕੋਈ ਨਾ ਫਿਰ ਬਾਬੇ, ਹੋਰ
ਠੀਕ ਹੈ।
ਟੂਣਾ।
ਬਾਬੇ ਅੱਗੇ ਤੋਂ ਇੰਨਾ ਜੀ ਗਲਤੀ ਨਾ ਕਰੀ। ਚੰਗਾ ਬਾਬੇ।
ਨਾ ਕਿਤੇ ਨਹੀਂ ਕਰਦੇ, ਠੀਕ ਹੈ।
ਲੈ ਵੀ ਸਿਆਣਾ ਬਿਆਣਾ ਬੰਦਾ ਟੂਣੇ ਕਰਦਾ ਫਿਰਦਾ।
ਸਾਨੂੰ ਤਾਂ ਆਉਂਦੀ ਨਹੀਂ।
ਹੋਰ
ਘਾਟ ਜੀ ਹੋਈ ਜਾਂਦੀ ਆ ਓਏ। ਛਿੰਦੇ ਹੋਰਾਂ ਨੂੰ ਆਉਣ ਦੇ, ਉਹਨਾਂ ਨੂੰ ਕਹੂੰਗਾ ਵੀ ਦਵਾਈ ਦਵਾ ਕੇ ਲਿਆਉਣਾ ਡਾਕਟਰ ਦੇ।
ਓ ਬਾਪੂ
ਹੋ ਕੀ ਐ?
ਉੱਧਰ ਹੋ।
ਹਟ ਜੋ, ਚੱਕਰ ਜੇ ਆਉਂਦੇ ਨੇ, ਚੱਕਰ ਜੇ ਆਉਂਦੇ ਨੇ,
ਠੀਕ ਹੈ, ਕੀ ਹੋ ਗਿਆ? ਉਹ ਤਾਂ ਆਈ ਰਹਿੰਦੇ ਨੇ ਉਹ। ਹੋਰ ਪਹਿਲਾਂ ਲੱਤ ਟੁੱਟ ਗਈ,
ਘਬਰਾਹਟ ਜੀ ਹੋਈ ਜਾਂਦੀ ਆ ਯਾਰ।
ਹਾਂ ਹੋਰ
ਉਹ ਮਸਾ ਸੂਤ ਕਰੀ ਆ, ਹੁਣ ਐ ਚੱਕਰ ਆਉਂਦੇ ਨੇ। ਨਾ ਨਾ ਭੰਦਾ ਬਈ ਨਿੰਬੂ।
ਲੱਤ ਤਾਂ ਓਕੇ ਆ, ਉਹਦਾ ਨਿੰਬੂ ਤੇ ਉਹਨੂੰ ਕੀ ਹੁੰਦਾ ਹੈ?
ਹਰ ਹਾਂ ਟੂਣੇ,
ਲੈ ਟੂਣਾ ਹੀ ਹੁੰਦਾ ਟੂਣਾ, ਜਦੋਂ ਐ ਮਾਰਦਾ ਸੀ ਐ ਐ ਐ ਮਾਰਦਾ ਸੀ,
ਉਹ ਟੂਣਾ ਹੀ ਨਹੀਂ ਹੁੰਦਾ ਬਸ।
ਇਹ ਟੂਣੇ ਦਾ ਹੀ ਅਸਰ ਹੈ ਬਈ ਸਾਰਾ।
ਅੱਛਾ, ਫਿਰ ਦਵਾਈ ਦਵਾ ਲਿਆਓ ਮੈਨੂੰ।
ਹੋਰ ਮੈਂ ਤਾਂ ਨਹੀਂ ਕਹਿੰਦਾ ਸੀ ਹਨਾ ਵੀ ਅਸੀਂ ਜੱਗੇ ਨੂੰ ਕਹਿਆ ਏ ਵੀ ਤੂੰ ਟੂਣਾ, ਉਹ ਤਾਂ ਉਸੇ ਕਹਿ ਕੀਤਾ ਤਾਂ ਉਸੇ ਨੇ ਤੇ ਇਹ ਭੁੱਲਣ ਵੀ ਲੱਗ ਗਿਆ ਹਨਾ ਗੱਲ, ਕੈਮਰੇ 'ਚ
ਹੂੰ। ਹਾਂ, ਉਸੇ ਨੇ ਕੀਤਾ ਹੋਣਾ।
ਜ਼ਿਆਦਾ ਬਾਗੀ ਸੀ।
ਦੇਖਿਆ ਤਾਂ ਹੈਗਾ ਤੀ।
ਹਾਂ,
ਉਹ ਤਾਂ ਮੈਂ ਐਂ ਕਹਿਣਾ, ਉਹ ਤਾਂ ਕਹਿਣ ਲੱਗ ਗਿਆ, ਕਹਿੰਦਾ ਮੈਥੋਂ, ਕਹਿੰਦਾ ਮੇਰੇ ਯਾਰ ਲੈ ਜੰਟੇ ਕੇ ਘਰੇ, ਕਹਿੰਦਾ ਭੁੱਲ ਕੇ ਹੋ ਗਿਆ, ਕਹਿੰਦਾ ਪਹਿਲਾਂ ਤਾਂ ਮੈਨੂੰ ਐ ਆਕੜ ਤੀ,
ਭੁੱਲ ਕੇ ਯਾਰ, ਫਿਰ ਬਾਹਰੇ ਹੀ ਕਰ ਦਿੰਦਾ, ਦੇਖ ਉਰੇ ਕਮਰੇ ਦੇ ਬਾਹਰ ਹੀ ਰੱਖ ਕੇ।
ਓਏ ਹੁੰਦਾ ਤਾਂ ਆਪਣੇ ਘਰੇ।
ਉਹ ਕਹਿੰਦਾ ਪਹਿਲਾਂ ਤਾਂ ਕਹਿੰਦਾ ਮੈਨੂੰ ਆਕੜ ਤੀ ਹਨਾ ਵੀ ਸੋਨੇ ਰਿਸ਼ਤੇ ਨੂੰ ਪਹਿਲਾਂ ਸ਼ਗਨ ਪਾ ਕੇ ਜਵਾਬ ਦਿੱਤਾ, ਉਹਦੀ ਵੀ ਚੱਲ ਬੇਇੱਜ਼ਤੀ ਹੋਈ ਐ, ਆਪਾਂ ਨੇ ਵੀ ਗੱਲ ਗਲਤ ਕਰੀ।
ਹਾਂ,
ਕਹਿੰਦਾ ਮੈਂ ਤਾਂ ਧਰਤਾ, ਕਹਿੰਦਾ ਫੇਰ ਮੈਨੂੰ ਵੀ ਪਛਤਾਵਾ ਹੋਇਆ, ਕਹਿੰਦਾ ਲੈ ਮੈਂ ਤਾਂ ਮੇਰੇ ਯਾਰ ਕੇ ਘਰੇ ਉਹ ਕਰਤਾ।
ਹੋਰ
ਉਹ ਤਾਂ ਫਿਰ ਉਹਨੂੰ ਪਹਿਲਾਂ ਵੀ ਪਤਾ ਸੀ ਬਈ।
ਹੋਰ ਉਹਨੂੰ ਐ ਨਹੀਂ ਆਇਆ, ਪਹਿਲੇ ਹੀ ਨਹੀਂ ਆਇਆ, ਉਹਨੇ ਬਾਅਦ ਚ ਉਹ ਕਰਤਾ। ਫਿਰ
ਹੋਰ
ਹੂੰ।
ਹੁਣ ਤਾਂ ਨੇ ਬਚਣ ਦੇ ਮਾਰੇ ਨੇ ਕਹਿਤਾ।
ਫੋਨ।
ਆ ਕੀ ਦਾ ਆ ਗਿਆ?
ਕਿਹਦਾ ਆ ਗਿਆ? ਸਾਨੂੰ ਕੀ ਪਤਾ।
ਅਨਨੋਨ ਨੰਬਰ ਆ ਯਾਰ ਕੋਈ। ਹੈਲੋ।
ਹੈਲੋ ਹੈਲੋ, ਜਨਤਾ ਜੀ ਨਾਲ ਗੱਲ ਕਰੋ, ਜਨਤਾ ਜੀ ਨਾਲ।
ਕੌਣ ਬੋਲ ਰਹੇ ਹੋ ਜੀ ਤੁਸੀਂ ਜੀ?
ਜਨਤਾ ਜੀ ਨਾਲ ਗੱਲ ਕਰਾ ਲਓ, ਮੈਂ ਜਸਵੀਰ ਦਾ ਮੁੰਡਾ ਬੋਲ ਰਿਹਾ ਮੇਰੇ ਤੋਂ।
ਲੈ, ਬਾਪੂ ਗੱਲ ਕਰੀ ਆ, ਕੌਣ ਆ ਕੋਈ ਜਗਸੀਰ ਜਗਸੀਰ ਕੌਣ?
ਹੈਲੋ।
ਹੈਲੋ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ।
ਅੱਛਾ, ਮੈਂ ਲੁਧਿਆਣਾ ਤੋਂ ਬੋਲ ਰਿਹਾ ਗਾ।
ਕੌਣ ਆ? ਕਿਹਦਾ ਮੁੰਡਾ ਹੈ?
ਦਾ ਮੁੰਡਾ, ਜਸਵੀਰ ਦਾ ਮੁੰਡਾ।
ਜਗਸੀਰ ਦਾ? ਅੱਛਾ, ਤੈਂ ਤਾਂ ਕਦੇ ਫੋਨ ਹੀ ਨਹੀਂ ਕੀਤਾ।
ਤਾਂ ਹੁੰਦਾ ਹੁਣ ਤੈਨੂੰ ਫੋਨ ਕਰ ਲਿਆ।
ਹਾਂ ਹਾਂ, ਤੈਨੂੰ ਤਾਂ ਹੁਣੇ ਮਿਲੂ ਟਾਈਮ।
ਬਾਪੂ।
ਹੈਂ?
ਅਸੀਂ ਮਾੜਾ ਜਿਹਾ ਫੱਕੀ ਦੇ ਆਈਏ ਬੰਦੇ ਨੂੰ, ਫੱਕੀ ਦੇ ਆਈਏ।
ਕਿਵੇਂ?
ਫੱਕੀ ਦੇ ਆਈਏ ਅਸੀਂ ਬੰਦੇ ਨੂੰ, ਅਸੀਂ ਤਾਂ ਜਾਂਦੇ ਆ।
ਹਾਂ, ਠੀਕ ਹੈ। ਹਾਂ, ਹੋਰ ਕਿਵੇਂ ਐ?
ਲੈ ਆ ਜਾਂਦਾ, ਫੱਕੀ ਦੇ ਕੇ ਆਈਏ।
ਉਹ ਜਗਸੀਰ ਕਿਵੇਂ ਐ? ਵਧੀਆ ਹੋ?
ਲੈ ਆ ਜਾ, ਸਾਡਾ ਫੜਾ ਜਾਂਦਾ। ਮੈਂ ਇਹ ਕਹਿੰਦਾ ਸੀ, ਮੈਂ ਉਹ ਲਿਆਇਆ, ਕਿਲੋ ਕੁ ਲਿਆਇਆ।
ਹਾਂ, ਵਾਧੂ ਕਿਲੋ।
ਫਿਰ 3 ਕਿਲੋ ਆਪਾਂ ਸਾਰੀ ਤਾਂ ਨਹੀਂ ਉਹ ਕਰਨੀ, ਹੋਰ ਇਹਨੂੰ ਮੈਂ ਕਰ ਫੜ ਕੇ ਦੇ ਦੇ।
ਹਾਂ ਹਾਂ।
ਲਿਆ।
ਮੇਰਾ ਮਾਂ ਚਾਚਾ ਮੇਰਾ ਦਾਦੀ ਠੀਕ ਹੈ।
ਹਾਂ, ਹੋਰ ਤੂੰ ਕਿਵੇਂ, ਕੀ ਕਰਦਾ ਹੁੰਦਾ?
ਕੁਛ ਨਹੀਂ, ਬਸ ਮੇਰੀ ਕਣਕ ਦੀ ਬੀਜ ਹਟ ਗਈ। ਸਕੂਟਰੀ ਕਿੱਥੇ ਲੈਂਦੀ ਸੀ?
ਹੈਂ?
ਸਕੂਟਰੀ ਕਿੱਥੇ ਲੈਂਦੀ ਸੀ? ਕਿਹੜੀ ਲੱਤ ਲੁੱਟ ਗਈ ਸੀ ਉਹਨੇ?
ਹਾਂ, ਉਹ ਤਾਂ ਸਕੂਟਰੀ ਮੈਂ ਸਿੱਖਦਾ ਸੀ, ਛਿੰਦਾ ਛਿੰਦਾ ਮੈਨੂੰ ਸਿਖਾਉਣ ਲੱਗ ਰਿਹਾ ਸੀ।
ਹਾਂ।
ਫਿਰ ਮੈਂ ਕੱਲਾ ਉੱਥੇ ਗੇੜਾ ਜਿਹਾ ਦੇਣ ਵਗ ਗਿਆ, ਉਹ ਕੰਜਰ ਦੀ ਡਿੱਗ ਗਈ, ਫਿਰ ਮੇਰੀ ਲੱਤ ਤੇ ਸਾਰਾ ਭਾਰ ਆ ਗਿਆ ਸੀ।
ਅੱਛਾ। ਸਕੂਟਰੀ ਕਿੱਥੇ ਲੈਂਦੀ? ਸਕੂਟਰੀ ਕਿੱਥੇ ਲੈਂਦੀ?
ਉਹ ਤਾਂ ਤੂੰ ਗੱਲ ਛੱਡ, ਤਾਂ ਬਹੁਤ ਦੁੱਖਾਂ ਵਾਲੀਆਂ ਗੱਲਾਂ ਨੇ।
ਐ ਨਹੀਂ।
ਉਹ ਤਾਂ ਇਹਨਾਂ ਨੇ ਕੰਜਰ ਦਿਆਂ ਨੇ ਮੇਰੇ ਨਾਲ ਬਹੁਤ ਕੁਛ ਕੀਤਾ ਹੈ, ਜਵਾਕਾਂ ਜਾਣੇ।
ਮੈਂ ਤਾਂ ਮੇਰਾ ਪੈਸੇ ਦੂਰੀ ਕੀ ਕਰਤਾ।
ਹੋਰ ਪਹਿਲਾਂ ਤਾਂ ਇਹ ਕੰਜਰ ਦੇ ਮੇਰੇ ਨਾਲ ਕੁੜੀ ਬਣ ਬਣ ਕੇ ਗੱਲਾਂ ਕਰੀਏ, ਮੈਂ ਉਹਨੂੰ ਇੰਨਾ ਕੁਛ ਦੇ ਆਇਆ ਹੈਂ।
ਅੱਛਾ, ਕੁੜੀ ਦਾ ਹੁਣ ਗੱਲਾਂ ਕਰ ਦਿੱਤੀ ਇਹ।
ਹੋਰ ਇਹ ਕਹਿੰਦੇ ਵੀ ਸਾਡੇ ਨਿਗਾਹ 'ਚ ਕੋਈ ਕੁੜੀ ਐ, ਮੈਨੂੰ ਫੋਨ ਦਵਾਤਾ ਇਹਨਾਂ ਨੇ ਵੀ ਇਹਦੇ ਨਾਲ ਤੂੰ ਗੱਲਾਂ ਕਰ ਲਿਆ ਕਰ। ਮੈਥੋਂ ਹੀ ਕੰਜਰ ਦੇ ਮੈਨੂੰ ਇਹ ਲੁੱਟੀ ਗਏ ਤਾਂ ਕੁੜੀ ਬਣ ਕੇ।
ਹੈ।
ਹੋਰ ਤੇ ਇਦੋਂ ਬਾਅਦ ਫਿਰ ਮੈਨੂੰ ਇੱਕ ਮੇਰੇ ਦੋਸਤ ਨੇ ਰਿਸ਼ਤਾ ਕਰਾਤਾ, ਦੇਖ ਲਾ। ਹੈਂ?
ਹਾਂ, ਅੱਛਾ, ਫਿਰ ਚਾਚੂ ਚਾਚੂ ਕਿਵੇਂ ਆ ਫਿਰ?
ਉਹ ਅੱਛਾ, ਖੜ ਜਾ, ਚਾਚੀ ਦੀ ਵੀ ਦੱਸਦਾ ਗੱਲ। ਫਿਰ ਉਹ ਇਹਨਾਂ ਨੇ ਫਿਰ ਉਹ ਭਾਨੀ ਮਾਰ ਕੇ ਕਰਤਾ ਗੱਲ ਖਰਾਬ।
ਓਕੇ।
ਦੇਖ, ਉਹ ਹੋ ਗਿਆ ਤੀ ਆਪਣਾ ਰਿਸ਼ਤਾ ਉਰੇ ਸਾਡਾ, ਠੀਕ ਹੈ। ਇਦੋਂ ਬਾਅਦ ਪੂਰੀ ਗੱਲ ਬਣ ਗਈ ਤੀ, ਵਿਆਹ ਦੀਆਂ ਤਿਆਰੀਆਂ ਤੀ ਪੂਰੀਆਂ। ਇਦੋਂ ਬਾਅਦ ਇਹਨਾਂ ਨੇ ਜੱਗੇ ਲਵੇ, ਮੇਰਾ ਦੋਸਤ ਆ ਉਹ ਰਿਸ਼ਤੇ ਕਰਾਉਂਦਾ ਹੈ, ਉਹਦੇ ਲਵੇ ਜਾ ਕੇ ਕੰਜਰਦਿਆਂ ਨੇ ਭਾਨੀ ਪਤਾ ਨੀ ਲਾਲਚ ਲੂਲਚ ਕੁਛ ਦੇ ਆਏ।
ਹਾਂ ਹਾਂ।
ਫਿਰ ਇਹ ਤੋਂ ਬਾਅਦ ਸਾਰਾ ਵਿਆਹ ਦਾ ਉਹ ਹੋ ਗਿਆ ਖਰਾਬ ਕੰਮ।
ਅੱਛਾ, ਚਲੋ ਮੈਂ ਦੇਖਦਾ ਹਾਂ ਮਾਰਾ ਇੱਕ ਦੋ ਦਿਨ ਤੱਕ।
ਹਾਂ, ਹੋਰ ਤੂੰ ਆ, ਇਹ ਤਾਂ ਮੈਨੂੰ ਬਹੁਤ ਉਹ ਦੁੱਖ ਕਰਦੇ ਨੇ।
ਅੱਛਾ, ਫਿਰ ਮੈਂ ਦੇਖਦਾ ਇੱਕ ਦੋ ਦਿਨ ਤੱਕ ਆਉਣਾ।
ਹੋਰ ਤੂੰ ਇੱਕ ਦੋ ਦਿਨ ਕੀ, ਹੁਣੀ ਆਇਆ, ਥੋਨੇ ਕਣਕ ਤਾਂ ਬੀਜਤੀ, ਅੱਜ ਹੀ ਆ ਜੀ।
ਆਉਣਾ ਫਿਰ।
ਹੋਰ ਇਹ ਤਾਂ ਬਹੁਤ ਤੰਗ ਕਰਦੇ ਨੇ ਮੈਨੂੰ।
ਚੱਲ ਚੰਗਾ, ਆਉਣਾ ਫਿਰ ਮੈਂ ਹੁਣੇ ਕਰਦਾ।
ਹਾਂ, ਆ ਜੀ ਬਸ।
ਠੀਕ ਹੈ, ਚੰਗਾ।
ਹਾਂ, ਠੀਕ ਹੈ। ਆ ਮੇਰੇ ਮੁੰਡੇ ਤੋਂ ਤਾਂ ਮੇਰਾ ਭਤੀਜਾ ਹੀ ਵਧੀਆ। ਦੇਖ ਲਾ, ਅੱਜ ਮੈਨੂੰ ਦੇਖ ਲਾ ਫੋਨ ਲਾ ਕੇ ਪੂਰੇ ਦੁੱਖ ਸਾਂਝੇ ਕੀਤੇ ਨੇ। ਅੱਜ ਇਹਨੂੰ ਆਉਣ ਦੇ, ਅੱਜ ਇਹ ਸਿੰਦੇ ਨਾਲ ਗੱਲ ਕਰੂੰਗੀ, ਇਹਦੇ ਨਾਲ ਰਿਹਾ ਕਰੂੰ ਮੈਂ ਤਾਂ ਫਿਰ। ਇਹ ਤਾਂ ਬਹੁਤ ਤੰਗ ਕਰਦੇ ਨੇ ਸਿੰਦੇ ਹੋਰੀ ਤਾਂ ਫਿਰ ਮੈਨੂੰ ਸਿੰਦੇ ਹੋਰਾਂ ਨੂੰ ਆਉਣ ਦੇ, ਫੇਰ ਕਹੂੰਗਾ ਵੀ ਲਿਆਉਣਗੇ ਉਹਨੂੰ ਮੇਰੇ ਭਤੀਜੇ ਨੂੰ।
ਉਹ ਖੜਾ ਹੋਊਗਾ ਇੱਥੇ ਬੰਦਾ। ਲੈ ਆ ਖੜਾ ਬੰਦਾ।
ਆ ਗਏ ਬਾਈ।
ਹੋਰ ਬਈ ਕਿਵੇਂ ਆ?
ਵਧੀਆ, ਹੋਰ ਤੁਸੀਂ ਕਿਵੇਂ ਹੋ?
ਹੋਰ ਵਧੀਆ ਵਧੀਆ।
ਕਿਵੇਂ ਆ ਬਾਈ? ਵਧੀਆ ਬਾਈ, ਵਧੀਆ।
ਲੈ ਐਂ ਕਰ, ਮਾਲ ਫੜਾ ਦੇ।
ਕਿਲੋ ਆ ਮਾਰ ਹੋਰ ਪੈਸੇ
ਉਹ ਕਿਲੋ ਆ, ਚੰਗਾ। ਕਿੰਨੇ ਨੇ? ਪੂਰੇ ਨੇ ਬਸ, ਤੇਰੇ ਤੇ ਦਾ ਭਰੋਸਾ ਆਪਾਂ ਨੂੰ।
ਪੂਰੇ ਨੇ ਬਾਈ, ਪੂਰੇ ਨੇ।
ਇਹ ਆਪਣਾ ਪੁਰਾਣਾ ਬੰਦਾ ਮਿੱਤਰ ਆ ਆਪਣਾ ਇਹ ਲਿਹਾਜੀ।
ਹਾਂ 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 ਹਾਂ
ਲੈ ਮੇਰੀ ਗੱਲ ਸੁਣ, ਕਿਸੇ ਲਵੇ ਭਾਫ ਨਾ ਕੱਢੀ।
ਹਾਂ ਬਾਈ, ਹਾਂ। ਕੋਈ ਨਾ ਬਾਈ, ਆ ਚੱਕਰ ਨਹੀਂ ਕੋਈ।
ਬਸ ਬਸ, ਹਾਂ, ਲੈ ਕੇ ਘਰੇ ਵਗ ਜਾ, ਬਹਿ ਜਾ।
ਤੂੰ ਕਿਹੜਾ ਵਗ ਜਾ।
ਹਾਂ, ਚੁੱਪਾ ਵਗ ਜਾ, ਬਹਿ ਜਾ। ਲੈ ਚੱਲ, ਹੁਣ ਤਾਂ ਦੇਤਾ ਆਪਾਂ ਕਿਲੋ ਮਾਲ ਦੇਤਾ, ਉਹਨੇ ਪੈਸੇ ਵੀ ਫੜਾਤੇ ਆਪਾਂ ਨੂੰ, 10,000 ਰੁਪਇਆ ਫੜਾਤਾ।
ਹਾਂ ਹਾਂ
ਬਸ ਹੁਣ ਆਪਾਂ ਜਾ ਕੇ ਉਹਨੂੰ ਦੇ ਦਾਂਗੇ ਆਪਣੇ ਬਾਪੂ ਨੂੰ। ਵਿਚਾਰਾ ਯਾਰ ਆਪਣੀ ਲੱਤ ਲੁੱਤ ਦਾ ਇਲਾਜ ਕਰਾ ਲੂ। ਉਹਨੂੰ ਆਪਾਂ ਪਹਿਲਾਂ ਵੀ ਨੀ ਕੁਛ ਲਿਆ ਕੇ ਦਿੱਤਾ, ਫਲ ਫਰੂਟ ਲਿਆਊਗਾ ਹਨਾ ਆਪਦੇ।
ਹਾਂ ਹਾਂ ਹਾਂ, ਚੱਲ ਫਿਰ।
ਲੈ ਚੱਲ ਫਿਰ, ਹਜੇ ਪੁੱਛਦੇ ਆ ਕੌਣ ਤੀ, ਕਹੀਂ ਕਹਿੰਦਾ ਤੀ ਉਹ ਫੋਨ ਜਾਂ ਨਹੀਂ ਆਇਆ ਤੀ।
ਹਾਂ ਹਾਂ,
ਲੈ ਆ ਪਿਆ ਬਾਹਰ। ਉਹ ਬਾਪੂ ਬਾਹਰੇ ਪੈ ਗਿਆ,
ਓ ਹਾਂ,
ਬਾਰੇ ਪੈ ਗਿਆ।
ਬਾਹਰੇ ਪੈ ਗਿਆ।
ਅੰਦਰ ਘਬਰਾਹਟ ਜੀ ਜ਼ਿਆਦਾ ਹੁੰਦੀ ਤੀ।
ਕਿਆ
ਹੁਣ ਲੋਟ ਹੋ ਗਈ।
ਉਹ ਕਿੱਥੇ ਹੋ ਗਈ ਲੋਟ, ਇਹ ਤਾਂ ਉਰੇ ਵੀ ਹੋਈ ਜਾਂਦੀ ਆ।
ਪੂਰੇ ਉਹ ਟੂਣੇ ਦੀ ਗੱਲ ਹੋ ਗਈ, ਇਹਨੂੰ
ਉਹਦਾ ਟੂਣੇ ਦਾ ਹੀ ਕੰਮ ਹੈ।
ਉਹ ਫਿਰ ਮੈਨੂੰ ਦਵਾਈ ਦੂਈ ਲਿਆ
ਤਾਂ ਹੁੰਦੀ ਆ ਘਬਰਾਹਟ।
ਉਹ ਲੈ ਟੂਣੇ ਦੀ ਦਵਾਈ ਮਿਲਦੀ ਹੁੰਦੀ ਹੈ,
ਦਿੰਦੇ।
ਹਾਂ, ਤੇਰਾ ਟੂਣੇ ਦੀ ਕਿੱਥੋਂ, ਉਹਦਾ ਸਿਆਣੇ ਲਵੇ ਜਾਣਾ ਪਊਗਾ ਆਪਾਂ ਨੂੰ ਕਿਸੇ ਲਵੇ।
ਉਹ ਤਾਂ ਕਿਸੇ ਸਿਆਣੇ ਤੋਂ ਲੋਟ ਕਰਾਉਣਾ ਪਊਗਾ। ਹੋਰ।
ਆ ਲੈ ਬਾਪੂ, ਆ ਮੈਂ ਤੈਨੂੰ ਪੈਸੇ ਦੇ।
ਹਾਂ, ਹੁਣ ਕਿਵੇਂ ਸੇਵਾ ਜੀ ਕਰਨ ਲੱਗ ਗਏ ਅੱਜ?
ਉਹ ਕਾਹਨੂੰ ਯਾਰ, ਮੈਂ ਇਹ ਸੋਚਿਆ ਅਸੀਂ ਮਾੜਾ ਜਿਹਾ ਆਪਦੇ ਬਿਜ਼ਨਸ ਤੋਂ ਆਏ ਤੇ ਸਾਡਾ ਸਾਈਡ ਬਿਜ਼ਨਸ ਤੋਂ, ਉਹ ਤੋਂ ਅਸੀਂ ਆਹ ਪੈਸੇ ਕਮਾ ਕੇ ਲਿਆਏ, ਤੈਨੂੰ ਆਏ ਆ ਵੀ ਚੱਲ ਤੈਨੂੰ ਦੇ ਦਿੰਨੇ ਆਗੇ ਤੈਨੂੰ।
ਹਾਂ, ਇਕੱਠੇ ਹੀ ਇੰਨੇ ਪੈਸੇ ਕਮਾ ਲਏ ਹੋਏ,
ਹਾਂ, ਔਰ
ਹਾਂ, ਹੋਰ
ਮੈਨੂੰ
ਬਿਜ਼ਨਸ ਵੱਡਾ
ਬਿਜ਼ਨਸ।
ਲੱਗਦਾ ਚੋਰੀਆਂ ਚਾਰੀਆਂ ਕਰਨ ਲੱਗ ਗਏ।
ਨਾ ਨਾ ਨਾ, ਚੋਰੀਆਂ ਕਾਹਨੂੰ, ਅਸੀਂ ਐਂ ਇਕੱਠੇ ਬਿਜ਼ਨਸ ਤੇ ਅਸੀਂ ਐਂ ਕਮਾ ਲਿਆਏ।
ਬਿਜ਼ਨਸ
ਮੈਨੂੰ ਤਾਂ ਦੱਸੋ ਫਿਰ ਕਿਹੜਾ ਬਿਜ਼ਨਸ ਹੈ?
ਉਹ ਤੈਨੂੰ ਨਹੀਂ ਦੱਸ ਸਕਦੇ ਉਹ ਕੋਈ।
ਹਾਂ,
ਓਏ ਦੱਸੋ ਪੁੱਤ, ਐ ਨਾ ਕਰੋ।
ਉਹ ਨਹੀਂ
ਨਹੀਂ
ਉਹ
ਨਹੀਂ,
ਨਹੀਂ, ਤੈਨੂੰ ਉਹ ਨਹੀਂ ਯਾਰ, ਦੱਸ ਨਹੀਂ ਸਕਦੇ।
ਦੱਸੋ, ਉਹ ਹਿਸਾਬ ਸੂਬ ਕਰਨਾ ਪੈ ਜਾਂਦਾ, ਆਪਾਂ ਫਿਰ ਕਰਾਂਗੇ ਸਲਾਹ ਕਰਕੇ।
ਪਰਸਨਲ ਹੈ ਉਹ। ਲੈ ਤੂੰ ਕੀ ਕਰੇਂਗਾ ਸਭ?
ਹੋਰ
ਚਲ ਆਪਣੀ ਬਾਪੂ ਆਏ।
ਹਾਂ।
ਹਾਂ, ਦੱਸੋ।
ਦੱਸਦਾ ਤਾਂ ਨਹੀਂ ਕਿਸੇ ਨੂੰ।
ਉਹ ਮੈਂ ਤਾਂ ਕੀ ਦੱਸੂ, ਬਿਜ਼ਨਸ ਹੀ ਹੈ।
ਦੱਸੀ ਨਾ।
ਬਾਪੂ, ਮੈਂ ਦੱਸਦਾ ਮੈਂ ਤਾਂ ਤੈਨੂੰ।
ਦੱਸੋ।
ਉਹ
ਅਸੀਂ ਤਾਂ ਯਾਰ ਭੁੱਕੀ ਵੇਚਣ ਲੱਗ।
ਪੱਕੀ ਕੰਮ ਕੀ ਉਹ?
ਉਹ ਜਿਹੜੀ ਮੈਂ ਉਧਰ ਖਾ ਲਈ ਸੀ।
ਉਹ ਜਿਹੜੀ ਉਦਣ ਤਾਂ ਖਾਧੀ ਤੀ, ਹਾਂ, ਉਹ ਭੁੱਕੀ ਤੀ, ਤਾਂ ਹੀ ਤਾਂ ਤੇਰੀ ਲੱਤ ਠੀਕ ਕਰਤੀ ਤੀ ਉਹਨੇ।
ਹਾਂ ਆ, ਤਾਂ ਹੀ ਤਾਂ ਹੁਣ ਵੀ ਘਬਰਾਹਟ ਜੀ ਹੋ ਰਹੀ ਆ, ਖਾ ਲੈਣੇ ਆ ਹੋਰ।
ਨਾ ਹੁਣ ਤੈਨੂੰ ਕਿਉਂ ਖਾ ਲੈਣਾ, ਤਾਂ ਮਸਾਂ ਪੂਰੀ ਕਰੀ ਆ, ਉਹ ਚ ਮਿੱਟੀ ਪਾ ਪਾ ਕੇ। ਹੋਰ ਵੱਧ ਖਾ ਗਿਆ ਤੀ ਤੂੰ, ਥੋੜੀ ਕੁ ਤਾਂ ਕਿਉਂ ਖਾਧੀ ਤੀ, ਵੱਧ ਖਾ ਗਿਆ ਤੀ।
ਉਹ ਤਾਂ ਫਿਰ ਮੈਂ ਥੋੜੀ ਕੇ ਖਾਧੀ ਸੀ। ਆ ਮੁੱਠੀ ਕੁ ਤੀ।
ਹੁਣ ਮੇਰੀ ਗੱਲ ਸੁਣ, ਉਦਣ ਕਿਲੋ ਭੁੱਕੀ ਲਿਆਂਦੀ ਤੀ, ਉਹ ਅਸੀਂ ਵੇਚ ਆਏ।
ਹਾਂ
ਅੱਜ ਸਾਨੇ ਜਿੱਦਣ ਟੂਣਾ ਕਰਿਆ, ਉਦਣ ਮੈਂ 3 ਕਿਲੋ ਲਿਆਂਦੀ ਤੀ। ਉਧਰ ਇੱਕ ਰਟੋਲਾ ਮੁੰਡਾ ਮਿੱਠੂ, ਉਹ ਤੋਂ 3 ਕਿਲੋ ਭੁੱਕੀ ਲਿਆਂਦੀ ਤੀ।
ਹਾਂ ਹਾਂ।
ਹੈਂ, ਅੱਜ ਅਸੀਂ ਕਿਲੋ ਇੱਕ ਮੁੰਡਾ ਅਰਸ਼ ਹੈ ਮੇਰਾ ਲਿਹਾਜੀ ਆ ਵਧੀਆ, ਉਹਨੂੰ ਵੇਚਿਆ ਅੱਜ ਅਸੀਂ ਕਿਲੋ 10,000 ਰੁਪਿਆ ਉਹੀ ਤੈਨੂੰ ਫੜਾਇਆ।
ਕਾਹਨੂੰ ਤੁਸੀਂ ਮੁੰਡਿਆਂ ਨੂੰ ਨਸ਼ਿਆਂ ਤੇ ਲਾਉਣੇ ਹੋ?
ਉਹ ਕੁਛ ਨੀ ਹੁੰਦਾ, ਸਾਰੀ ਹੁਣ ਤਾਂ ਸਾਰੀ ਦੁਨੀਆ ਹੀ ਪੰਜਾਬ ਸਾਰੀ ਨਸ਼ੇ ਕਰੀ ਜਾਂਦਾ, ਸਾਰੀ ਵੇਚੀ ਜਾਂਦਾ।
ਹੋਰ
ਤਾਂ ਹੀ ਤਾਂ ਫਿਰ ਤੁਸੀਂ ਨਸ਼ਿਆਂ ਤੇ ਲਾ ਕੇ ਆ ਦੇਖ ਲਓ, ਆਪ ਬੇਘਰ ਹੋਏ ਫਿਰਦੇ ਹੋ।
ਕਿੱਥੇ ਹੋ ਗਏ?
ਬੇਕਾਰ ਕਿੱਥੇ ਆ, ਠੁੱਕ ਨਾਲ ਵਧੀਆ ਰਹਿਣੇ ਤਾਂ ਹੈਗੇ ਘਰੇ।
ਦੇਖ, ਜਦੋਂ ਕਿਸੇ ਦਾ ਡਰ ਹੁੰਦਾ ਹੈ, ਭੱਜਦੇ ਹੋ ਤੁਸੀਂ ਫਿਰ, ਕਦੇ ਕਿਹੜੇ ਪਿੰਡ, ਕਦੇ ਕਿਹੜੇ ਪਿੰਡ।
ਉਹਦਾ ਜਾਂ ਸੈਣੀ ਤਾਂ ਉਹ ਬਾਗੇ ਤੀਗੇ।
ਆ ਪਤਾ ਮੈਨੂੰ ਕਿਹੜਾ ਗਏ ਤੀ।
ਇਹਨੇ ਤਾਂ ਪੜ੍ਹੇ ਲਿਖੇ ਬੰਦੇ ਦੀ ਉਹ ਨਹੀਂ ਹੁੰਦੀ ਕਮਾਈ, ਜਿੰਨੀ 2 ਦਿਨਾਂ ਚ ਸਾਡੀ ਹੋ ਗਈ 15,000 ਰੁਪਇਆ।
ਹੋਰ ਫੋਨ ਆ ਰਿਹਾ ਹਨਾ ਮੈਨੂੰ ਲੱਗਦਾ, ਮੈਂ ਮਾੜਾ ਜਿਹਾ ਫੋਨ ਲਿਆ ਮੈਂ ਅੰਦਰੋਂ।
ਇਹਦਾ ਆ ਗਿਆ। ਉਹ ਪੱਤੇ ਗੱਲ ਤੁਹਾਡੀ ਮਾੜੀ ਹੋ ਹੈ, ਨਸ਼ਿਆਂ ਤੇ ਲਾਉਣੇ ਹੋ।
ਉਹ ਇਹ ਚ ਮਾੜਾ ਕੀ ਹੈ? ਲੈ ਨਸ਼ੇ ਦੇ ਕੀ ਲਾਉਣੇ ਆ? ਉਹ ਤਾਂ ਹਰੇਕ ਤਾਂ ਆਮ ਜੀ ਗੱਲ ਹੈ।
ਹੋਰ
ਉਹ ਕੀ ਤਾਂ
ਫਿਰ ਯਾਰ, ਜਿਵੇਂ ਇੱਕ ਬੱਚੇ ਨੂੰ ਤੁਸੀਂ ਵੇਚ ਕੇ ਆਏ, ਉਹ ਅੱਗੇ ਕਿਸੇ ਹੋਰ ਨੂੰ ਦੱਸੂਗਾ,
ਹਾਂ ਹਾਂ, ਫਿਰ ਸਾਡਾ ਹੋਰ ਬਿਜ਼ਨਸ ਚੱਲੂ, ਹੋਰ ਬਿਜ਼ਨਸ ਚੱਲੂ।
ਉਹ ਵੀ ਖਾਊਗਾ। ਲੈ ਉਹ ਅਗਲੇ ਨੂੰ ਕੀ ਕੀ ਬਿਮਾਰੀਆਂ ਲੱਗਣਗੀਆਂ।
ਕੀ ਹੋ ਗਿਆ
ਕਹਿੰਦੇ ਜੇ ਆਹ ਜੀ।
ਬਾਪੂ? ਆ ਉਹਦਾ ਫੋਨ ਆ ਰਿਹਾ ਤੀਗਾ, ਜਿਹੜਾ ਉਹੀ ਤੇਰਾ ਲਦਾਲ ਵਾਲਾ।
ਇਹਦਾ? ਉਹ ਮੇਰਾ ਭਤੀਜਾ, ਭਤੀਜਾ ਬਾਈ।
ਕੌਣ ਆ ਉਹ?
ਪਤਾ ਨੀ ਕੌਣ ਨੇ ਉਹ।
ਉਹ ਮੇਰੇ ਭਾਈ ਦਾ ਉਹ ਹੈ ਮੁੰਡਾ, ਉਹ ਅੱਡ ਹੋ ਗਏ ਦੀ ਜਦੋਂ ਤੂੰ ਛੋਟਾ ਜਿਹਾ ਸੀ।
ਅੱਡ ਹੋ ਗਏ ਤੀ, ਕਿੱਥੇ ਵਗ ਗਏ ਤੀ ਫਿਰ ਉਹ?
ਹਾਂ ਹਾਂ, ਉਧਰ ਲਦਾਲ।
ਤੇਰਾ ਸਕਾ ਭਾਈ ਹੈ ਉਹਦਾ ਮੁੰਡਾ।
ਹੋਰ ਹਾਂ,
ਲੈ ਕਰ ਲਾ ਗੱਲ ਫਿਰ, ਉਹਦਾ ਫੋਨ ਆਇਆ ਤੀ, ਲੈ ਲਾ ਕੇ ਦਵਾਂ।
ਪਤਾ ਹੀ ਨਹੀਂ ਸੀ ਉਹ।
ਲਾ ਕੇ ਦੇ।
ਹੁਣ ਜਾ ਬੱਲ ਜਾ ਰਹੀ ਹੈ।
ਉਹ ਤਾਂ ਆਉਣ ਨੂੰ ਕਹਿੰਦਾ ਸੀ। ਹੈਲੋ, ਹਾਂ ਪੁੱਤ, ਅੱਛਾ ਪਹੁੰਚ ਗਿਆ? ਉਹ ਅੱਡੇ ਤੇ ਹੀ ਆ ਗਿਆ ਫਿਰ। ਹਾਂ ਕੋਈ ਨਾ, ਮੈਂ ਭੇਜਦਾ ਨਾ ਸਿੰਦੇ ਹੋਰਾਂ ਨੂੰ ਲੈਣ ਤੈਨੂੰ। ਨਾ ਕੋਈ ਨਾ, ਠੀਕ ਹੈ, ਚੱਲ ਠੀਕ ਹੈ, ਭੇਜਦਾ ਮੈਂ। ਲੈ ਕੱਟ। ਉਹ ਤਾਂ ਮੇਰਾ ਭਤੀਜਾ ਆਇਆ ਓਏ, ਉਹਨੂੰ ਲਿਆਓ ਯਾਰ ਤੁਸੀਂ ਜਾ ਕੇ।
ਕੌਣ ਹੈ?
ਕੌਣ ਭਤੀਜਾ ਤੇਰਾ?
ਉਹ ਭਤੀਜਾ ਮੇਰਾ ਯਾਰ, ਮੇਰੇ ਭਾਈ ਦਾ ਮੁੰਡਾ।
ਤੇਰੇ ਭਾਈ ਵੀ ਹੈ?
ਹੋਰ ਉਹ ਜਦੋਂ ਇਹ ਛੋਟਾ ਜਿਹਾ ਸੀ, ਉਹ ਤਾਂ ਲਦਾਲ ਬਾਗੇ ਦੀ
ਆਦਾ ਕਹਿੰਦਾ ਹੈਗਾ ਨਹੀਂ।
ਬਈ ਫਿਰ ਬਾਪੂ ਆਪੇ ਆਜੂ ਯਾਰ।
ਅੱਡ ਹੋ ਕੇ।
ਉਹ ਤੂੰ ਇੰਨੇ ਨਾਨੀ ਦੀ ਕਢਾਉਣੀ ਅੱਗੇ ਕਿਉਂ ਬੁਲਾਉਣਾ ਹੁੰਦਾ ਇੰਨੇ ਜਾਣੇ?
ਉਥੋਂ ਆਪ ਦਾ ਗਿਆ ਆ ਗਿਆ। ਉਹ ਮਿਲਣ ਆਊਗਾ ਪੁੱਤ ਉਹ।
ਬਈ ਰਾਸ਼ਨ ਤਾਂ ਆਪਦਾ ਨਹੀਂ ਪੂਰਾ ਹੁੰਦਾ, ਚਾਹ ਗੁੜ ਆਪਦਾ ਤਾਂ ਚਾਹ ਗੁੜ ਮਸਾ ਕਰਦੇ ਨੇ ਪੂਰਾ ਅਸੀਂ।
ਐਂ ਕਹਿੰਦਾ ਹੈ ਰਾਸ਼ਨ ਨੂੰ।
ਹੁਣ ਲੈ ਤੂੰ ਤਾਂ ਕੁਛ ਕਰਦਾ ਨਹੀਂ, ਬੇਲਾ ਢਾਕੜਾ ਉਰੇ ਬੈਠਾ ਰੋਟੀਆਂ ਤੋੜੀ ਜਾਂਦਾ। ਹੁਣ ਬਈ ਕੰਮ ਤਾਂ ਆਪਾਂ ਨੂੰ ਹੀ ਕਰਨਾ ਪੈਂਦਾ, ਕੰਮ ਕਰਕੇ ਲਿਆਉਂਦੇ ਨੇ, ਪਤਾ ਕਿੰਨਾ ਰਿਸਕ ਹੈਗਾ।
ਆ ਹੈਗਾ ਪੈਸੇ, ਆ ਤਾਂ ਗਏ, ਲਿਆਵਾਂਗੇ ਰਾਸ਼ਨ।
ਇੰਨੇ ਥੱਕ ਗਏ।
ਓਏ ਰਿਸਕ ਨੂੰ 10 ਮਿੰਟਾਂ ਵਿੱਚ ਵੇਚ ਆਏ ਭੁੱਕੀ ਉਹਨੂੰ।
ਲੈ 10,000 ਦਾ ਸਮਾਨ ਤੀ ਫੇਰ ਵੀ
10 ਮਿੰਟਾਂ ਚ। ਹਾਂ,
ਚੱਲ ਫਿਰ ਕੋਈ ਨਾ, ਤੁਸੀਂ
ਜੇ ਪੁਲਿਸ ਫੜ ਲੈਂਦੀ।
ਜੇ ਪੁਲਿਸ ਫੜ ਲੈਂਦੀ।
ਲੈ ਆਇਓ ਯਾਰ ਉਹਨੂੰ। ਉਹ ਤਾਂ ਫਿਰ ਫੜ ਲਾਂਦੀ ਪੱਕੀ।
ਓਏ ਲੈ ਆਓ ਯਾਰ, ਅਸੀਂ ਨੀ ਲੈਣ ਲੂਣ ਜਾਂਦੇ ਹੋਏ ਫਿਰ।
ਉਹ ਲੈ ਆਓ, ਐ ਨਾ ਕਰੋ।
ਥੱਕੇ ਹਾਰੇ ਪਿਆ, ਸਾਥੋਂ ਨਹੀਂ ਰਹਿ
ਉਹ ਵਗ ਜਾਓ।
ਓਏ ਯਾਰ ਇੰਨੇ ਦੂਰੋਂ ਤੋਂ ਬੰਦੇ ਓਏ ਕਿਉਂ ਬੁਲਾਉਣਾ, ਕੀ ਕਰਨਾ ਹੋਊਗਾ?
ਜਾਂਦਾ।
ਉਹ ਤਾਂ ਮਿਲਣ ਆਊ ਯਾਰ ਆਪਾਂ ਨੂੰ।
ਉਹ ਕੀ ਯਾਰ ਉਰੇ ਦੱਸ ਕੀ ਫੇਰੇ ਦੇਣਾ ਹੋਊਗਾ ਆਪਦਾ, ਕਦੇ ਉਧਰੇ ਮੁੜ ਜਾ ਸੀ ਨੀ ਉਹ ਤਾਂ ਲੈ ਲੂ ਕੇ ਕਹਿੰਦੇ
ਓਏ ਉਹ ਤਾਂ ਅੱਡੇ ਤੇ ਆ ਗਿਆ, ਅੱਡੇ ਤੋਂ ਤੂੰ ਲਿਆ।
ਤੂੰ ਵਾਰੀਆਂ ਤੇ ਤੂੰ ਵੀ ਤੁਰੇ ਜਾਂਦਾ।
ਉਹ ਜਾਂਦਾ ਹੋਇਆ ਤਾਂ ਉਹ ਵਗ ਜੂ, ਕੋਈ ਨਾ ਕਿਸੇ ਨਾਲ ਜਾ ਕੇ।
ਆ ਜਾ, ਉਹ ਲੈ ਕੇ ਆਈ ਇਹਦੀ ਕੱਟੀ ਰਾਂਦ।
ਹੋਰ
ਤੇਰਾ ਤਾਂ ਮੱਥਾ ਹੁਣ ਡੰਮਾ ਗਈ, ਤੇਰਾ ਤਾਂ ਮੱਥਾ ਡੰਮਾ ਪਿਆ।
ਜਾਓ ਲਿਆਓ। ਹਾਂ ਹਾਂ, ਕੋਈ ਨਾ, ਲਿਆਓ ਫਿਰ।
ਜਾ ਓਏ
ਲੈ ਕੇ ਆਉਣਾ।
ਲੈ, ਹਜੇ ਤੱਕ ਕੋਈ ਲੈਣ ਨਹੀਂ ਆਇਆ ਹੈਗਾ। ਹੁਣ ਤਾਂ ਫੋਨ ਕਰਕੇ ਹਟਿਆਂਗੇ ਯਾਰ, ਹਜੇ ਤੱਕ ਲੈਣ ਨਹੀਂ ਲੱਗੇ। ਥੋੜਾ ਆਈ ਨਹੀਂ ਹੈਗਾ ਕੋਈ, ਦੁਬਾਰਾ ਫੋਨ ਕਰਕੇ ਦੇਖੀਏ।
ਆ ਨਹੀਂ ਹੈਗਾ ਉਹ, ਪੁੱਛਾਂਗੇ ਪਹਿਲੇ ਤੇ। ਇਹਦਾ ਬਾਵਾ ਜਿਹਾ ਲੱਗਦਾ ਹੈ।
ਇਹ ਆ ਗਈ।
ਆਈ ਹੋਣਾ
ਮੈਂ ਕੁਛ ਨਾ।
ਨਹੀਂ ਤੇਰਾ ਨਾਂ ਕੀ ਹੈ?
ਨਹੀਂ ਨਹੀਂ ਲੈ।
ਹਾਂ ਆ ਜਾ, ਦੁੱਖ ਦਿੰਦੇ ਹੋ ਤੁਸੀਂ ਵੀ ਹੈ।
ਆਇਆ।
ਆ ਜਾ।
ਹਾਂ, ਲੱਥਾ ਦੀ ਐਵੇਂ ਕਰਕੇ ਨੇ।
ਨਹੀਂ ਲੈ ਕੇ ਆਇਆ ਕੋਈ ਕੇਲੇ ਫੁੱਲੇ?
ਨਾ ਯਾਰ, ਉਹ ਕੁੜੀ ਤਾਂ ਕਹਿੰਦੀ।
ਫਿਰ ਉਹਨੇ ਯਾਰ ਕੁੜੀ ਤਾਂ ਸੰਗਦੇ ਨਾ ਯਾਰ, ਬਿਨਾਂ ਹੀ ਚੱਕ ਕੇ ਲਾ ਕੇ ਡੋਰਾ।
ਲੈ ਉਹ ਬਈ ਲੈ ਆਉਂਦਾ ਕੇਲੇ ਫੁੱਲੇ ਖਾ ਲੈਂਦੇ।
ਫਿਰ ਬਾਅਦ ਵਿੱਚ ਅੰਦਰ ਪੈਸੇ ਦੇ ਕੇ ਜਾਈ।
ਚਲੋ
ਹਾਂ ਹਾਂ, ਕੋਈ ਨਾ, ਚਲੋ।
ਲੈ ਆ ਬੈਠਾ ਤੇਰਾ ਚਾਚਾ।
ਮੇਰਾ
ਉਹ ਬਾਪੂ ਆ ਗਿਆ ਤੇਰਾ ਭਤੀਜਾ।
ਓਏ
ਚਾਚਾ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ।
ਲੋਟੇ ਹੋਰ ਪਾ ਲੈ, ਜੱਫੀਆਂ ਤਾਂ ਘੱਟ ਪਈਆਂ ਨਾ, ਹੋਰ ਪਾ
ਹਾਂ, ਪੂਰਾ ਫਿੱਟ ਆ।
ਲੋਟਾ
ਲਾ।
ਆਹ ਦੇਖ, ਪਾ ਤਾਂ ਰੱਖੀ ਆ ਹੁਣ।
ਠੀਕ ਸਾਡੇ ਨਾਲ ਤਾਂ ਕਦੇ ਪਾਈਆਂ ਨਹੀਂ।
ਲੈ ਬੈਠਣ ਦੇ,
ਠੀਕ ਹੈ ਤਾਂ ਬੋਡੇ।
ਹਾਂ ਦੋਸਤਾ, ਹਾਂ ਹਾਂ, ਸੈੱਟ ਹੈ ਹੁਣ ਤਾਂ।
ਅੱਛਾ।
ਉਹ ਕਰ ਲਓ ਬਈ ਆਪਦਾ
ਅੰਦਰ ਹੋਏ
ਉਹ ਸੋਟਾ ਫੜਾਓ ਮੇਰਾ।
ਚਾਹ ਗੁੜ ਅੱਧਾ ਅੱਧਾ ਲਿਆਵਾਂਗੇ ਬਈ, ਜਿੰਨਾ ਟਾਈਮ ਹੈ ਉਹ ਮਹੀਨਾ ਤੁਸੀਂ ਲਿਆਓ, ਮਹੀਨਾ ਅਸੀਂ ਲਿਆਵਾਂਗੇ।
ਆ ਲੈ, ਉਹ ਫੜ ਲਓ, ਫੜ ਲਓ।
ਕਿਹੜੇ ਕਿਹੜੇ ਤੁਸੀਂ ਦੋਏ ਹੈ? ਕੋਈ ਨਾ,
ਮਹੀਨਾ
ਉਹ ਕਰ ਲਾ ਆਪਣਾ ਨਹੀਂ, ਤੂੰ
ਉਸ ਤਾਂ ਲੱਗੇ ਹੋ ਜਾਂਗੇ।
ਮਹੀਨਾ ਸੇਵੀਂ ਆਪਾਂ ਲਿਆਵਾਂਗੇ, ਮਹੀਨਾ ਇਹ ਲਿਆਉਣਗੇ ਚਾਹ ਗੁੜ।
ਕਰਦਾ ਨਹੀਂ ਹੋਏ।
ਆ ਮੇਰੇ ਲਵੇ ਤਾਂ ਹੈਗੇ ਨੇ ਪੈਸੇ।
ਹੈਗੇ ਨੇ ਪੈਸੇ, ਤੈਨੂੰ ਫਲ ਫਰੂਟ ਲਿਆਉਣ ਨੂੰ ਦਿੱਤੇ ਨੇਗੇ ਪੈਸੇ, ਖੋ ਵੀ ਲਊਂ ਤੈਨੂੰ ਗੱਲ ਦੱਸਤੀ।
ਆ ਪੈਸੇ ਦੇ ਆਹੀ ਸਭ ਸੌ ਖੂਬ ਲੈ ਲਵੇਗਾ।
ਕੋਈ ਨਾ, ਮੈਂ ਦੇ ਦੂੰਗਾ ਪੈਸੇ ਤਾਂ।
ਇਹਨੂੰ ਨਾ ਕੁਛ ਦੇਈ, ਪੈਸੇ ਪੂਸੇ ਵੀ ਦੇ
ਇਹਨੂੰ ਦਊਂਗਾ।
ਹਾਂ ਪੈਸੇ ਸਾਡੇ ਨੇ।
ਆ ਮੇਰਾ ਪੁੱਤ ਹੈ।
ਐ ਕਿਵੇਂ ਦੇਂਗਾ?
ਹਾਂ
ਲੈ
ਚਾਚਾ, ਮੈਂ ਦੇ ਦੂੰਗਾ ਤੈਨੂੰ ਪੈਸੇ, ਮੈਂ ਦੇ ਦੂੰਗਾ ਤੈਨੂੰ।
ਆ ਜਾ ਯਾਰ, ਓ ਸਾਣੀ ਚਾਹ ਬਣਾ ਦਈਏ ਆਪਾਂ ਮਾੜੀ ਜੀ, ਆ ਜਾ
ਹਾਂ, ਜਾਓ ਤੁਸੀਂ ਚਾਹ ਬਣਾਓ।
ਨਾ ਨਾ ਯਾਰ, ਚਾਹ ਨੂੰ ਬੈਠਾ ਰਹਿ।
ਚਾਹ ਬਣਾ ਦਈਏ। ਚੱਲ ਕਾਹਨੂੰ ਆ ਕਹੂਗਾ ਤੂੰ, ਆਵੇ ਕਹੂਗਾ ਅਗਲਾ ਵੀ ਚਾਹ ਵੀ ਕੀ ਬਣਾ।
ਹਾਂ ਜਾਓ। ਆ ਦੇਖ ਪੁੱਤ,
ਹੋਰ ਤੈਨੂੰ ਕਿੰਨਾ ਕੁ ਤੰਗ ਕਰ ਦਿੱਤੀ ਹੈ ਚਾਚਾ?
ਇਹ ਤਾਂ ਮੈਨੂੰ ਯਾਰ ਬਹੁਤ ਤੰਗ ਕਰਦੇ ਨੇ ਪੁੱਤ।
ਹੈ?
ਹੋਰ ਪਹਿਲਾਂ ਕੁੱਟਦੇ ਵੀ ਸੀ।
ਅੱਛਾ ਐ ਅੱਛਾ, ਹੁਣ ਨਹੀਂ ਮੈਂ ਕੁੱਟਣ ਦਿੰਦਾ ਹੈਗਾ, ਹੁਣ ਮੈਂ ਆ ਗਿਆ ਨਾ, ਇਹ ਤੇਰਾ ਕੁਛ ਨਹੀਂ ਕਰ ਸਕਦੇ।
ਆਪਾਂ ਇਹਨਾਂ ਨੂੰ ਅਲੱਗ ਕਰ ਦਾਂਗੇ।
ਅੱਛਾ, ਤੇਰਾ ਭਾਈ ਯਾਦ ਕਰਦਾ ਤੀ, ਤੇਰਾ ਭਾਈ ਯਾਦ ਕਰਦਾ ਤੀ।
ਆਪਾਂ ਦੋਏ ਰਿਹਾ ਕਰਾਂਗੇ ਉਰੇ। ਉਹਨੂੰ ਵੀ ਨਾਲੇ ਲਿਆਉਂਦਾ ਫਿਰ।
ਉਹ ਕਿੱਥੇ, ਉਹ ਕਹਿੰਦਾ ਮੈਥੋਂ ਚੜਿਆ ਨਹੀਂ ਜਾਂਦਾ, ਕਹਿੰਦਾ ਬੱਸਾਂ 'ਚ ਕਿੱਥੇ, ਹੱਡਾਂ ਗੋਡੇ ਖਲ ਰਹੇ ਨੇ, ਮੰਜੇ ਤੇ ਪਿਆ ਉਹ ਤਾਂ।
ਅੱਛਾ, ਇੰਨਾ ਕੀ ਹੋ ਗਿਆ ਉਹਨੂੰ ਫਿਰ?
ਔਰ ਉਹ ਵੀ ਡਿੱਗਿਆ ਸੀਗਾ ਟਰੈਕਟਰ ਜੇ ਤੋਂ ਜਦੋਂ ਬਾਣ ਲੱਗ ਰਿਹਾ ਸੀਗਾ ਖੇਤ ਜਾ।
ਉਹ ਉਹਨੂੰ ਕਾਹਤੋਂ ਫੜਾਏ ਤੀ ਫਿਰ ਟਰੈਕਟਰ ਸੁਣਨੇ?
ਓਹੋ, ਕਹਿੰਦਾ ਮੈਂ ਚਲਾਉਂਗਾ, ਕਹਿੰਦਾ ਮੈਂ ਪੁਰਾਣਾ ਖੁੰਡਾਂਗਾ। ਮੈਂ ਕਿਹਾ ਬੜੀਆ, ਹਾਂ ਬੜੇ ਮੇਰੇ ਨਾਗਾ।
ਹਾਂ, ਉਹਨੂੰ ਪਤਾ ਹੈ, ਹਾਂ।
ਮੈਂ ਕਿਹਾ ਬੜਾ ਪੁਰਾਣਾ ਖੁੰਡਾਂਗਾ ਤੂੰ, ਹੁਣ ਡਿੱਗਿਆ।
ਆਹ ਦੇਖ, ਬਣਾ ਕੀ ਨਹੀਂ ਆਏ ਚਾਹ ਕੰਜਰ ਦੇ, ਦੇਖ ਆ ਨਹੀਂ ਲਿਆਉਂਦੇ ਚਾਹ ਚੂ।
ਚਾਹ ਹੁਣ ਮੁੱਕ ਰਿਹਾ ਓਏ।
ਹੁਣ ਤਾਂ ਸਾਰਾ ਕੁਝ ਮੁੱਕੂ ਤੁਹਾਡਾ।
ਸਾਡੇ ਜੋਗੀ ਰਹਿ ਗਈ ਚਾਹ, ਦੁੱਧ ਵੀ ਸਾਡੇ ਜੋਗਾ ਰਹਿ ਗਿਆ। ਅਸੀਂ ਦੁੱਧ 'ਚ, ਅਸੀਂ ਰਾਤ ਨੂੰ ਦੁੱਧ 'ਚ ਪੱਤੀ ਪਾ ਕੇ ਪੀਂਦੇ ਹੁੰਦੇ ਆ।
ਆਪਦੀ ਆ ਬਣਾ ਲਿਆਉਂਦੇ।
ਡੈਰੀ ਡੂਰੀ ਚ ਲਿਆਓ ਦੁੱਧ, 50 ਰੁਪਈਆਂ
ਹੋਰ
ਕਿਉਂ ਲਿਆਈਏ ਡੈਰੀ 'ਚ?
ਦਾ, 50 ਰੁਪਏ ਲੱਗਣਗੇ।
ਕਿਉਂ ਲਿਆਈਏ ਡੈਰੀ 'ਚ?
ਕਿ ਤੂੰ ਦੇ ਕੇ ਗਿਆ ਸੀ ਪੈਸੇ,
ਹਾਂ, ਤੂੰ ਲੈ ਕੇ ਗਿਆ ਸੀ।
ਚੱਲ ਕੋਈ ਨਾ, ਮੈਂ
ਕਿ ਪੈਸੇ ਦੇ ਕੇ ਗਿਆ ਸੀ?
ਉਹ ਪੈਸੇ ਹੈਗੇ ਯਾਰ, ਆਪਾਂ
ਪੈਸੇ ਦੇ ਦੂੰ ਫਿਰ।
ਪਤਾ ਪਤਾ ਕਿੰਨੇ ਪੈਸੇ ਹੋ ਰਹੇ ਨੇ ਉਹ ਟਿੰਕੂ ਦੇ, ਜਿਹੜਾ ਡੈਰੀ ਵਾਲਾ?
ਲਿਆਵਾਂਗੇ ਚਾਹ ਬਣੀ ਬਣਾਈ।
ਹਾਂ, ਟਿੰਕੂ ਕੀ ਡੈਰੀ ਮੈंने ਆਉਣ ਲੱਗੇ ਦੇਖੀ ਦੀ ਬੱਸ ਚ।
ਹਾਂ, ਆਹੋ ਦੇਖ ਲੈ, ਬਹੁਤ ਕੁਛ ਦੇਖਿਆ ਸੀ ਤਾਂ ਲਿਆਉਂਦਾ ਫਿਰ ਕਿਲੋ ਦੁੱਧ।
ਲੈ ਮੈਨੂੰ ਕੀ ਪਤਾ ਦੀ ਵੀ ਉਰੇ ਕੀ
ਉਹ ਤਾਂ ਸਾਡੇ ਜੋਗਾ ਰਹਿ ਗਿਆ ਯਾਰ।
ਓਏ ਕੋਈ ਨਾ ਯਾਰ, ਅਸੀਂ ਪੁੱਤ ਆਪਾਂ ਚਾਹ ਲਿਆਵਾਂਗੇ ਕੋਈ ਨਾ ਬਣੀ ਬਣਾਈ ਪੈਸਿਆਂ ਦੀ।
ਚਾਹ ਗੁੜ ਮੁੱਕਿਆ ਪਿਆ ਹੈ।
ਸਾਡੇ ਆਏ ਕਿਵੇਂ ਲਿਆਉਂਗੇ? ਐਂ ਨੇ ਇਹ ਪੈਸੇ ਐ ਖਰਚਣ ਵਾਸਤੇ ਨੇ।
ਹੋਰ ਹਾਂ,
ਸਾਡੇ ਪੈਸੇ,
ਸਾਂਭ ਕੇ ਰੱਖ ਲਈ, ਤੈਨੂੰ ਗੱਲ ਦੱਸਤੀ।
ਆ ਤਾਂ ਯਾਰ ਹੁਣ ਮੇਰੇ ਹੋ ਗਏ, ਤੁਸੀਂ ਅੱਡ ਹੋ ਜਾਓ ਯਾਰ,
ਆਏ ਕਿਵੇਂ ਹੋ ਗਏ ਤੇਰੇ?
ਇਹਦੇ ਪੈਸਿਆਂ ਦੀ ਲਈ ਓਏ।
ਅੱਡ ਹੋ ਜਾਓ ਯਾਰ ਤੁਸੀਂ।
ਓਏ ਯਾਰ, ਇਹਨਾਂ ਨੇ ਦੁੱਖ ਦੇ ਰੱਖਿਆ ਕਾਹਦਾ ਆਹ ਆ ਗਏ ਉਰੇ।
ਚੱਲ ਯਾਰ, ਮੈਂ ਤੈਨੂੰ ਨਾਲ ਲੈ ਚੱਲਦਾ ਮੈਂ ਚਾਚਾ।
ਆ ਮੈਂ ਜਾਊਂ ਇਹਦੇ ਨਾਲ, ਕੋਈ ਨਾ।
ਏ ਆਏ ਜਾਏਗਾ ਤੂੰ? ਆਇਆ ਉਹ ਨਹੀਂ, ਆਪਾਂ ਚੱਲੀਏ।
ਹੋਰ
ਓਏ ਯਾਰ, ਇਹਨਾਂ ਨੇ ਵੀ ਕੀ ਬੈਠ
ਆ ਦੇਖ ਪੁੱਤ, ਚਾਹ ਵੀ ਨਹੀਂ ਬਣਾ ਕੇ। ਪੁੱਤ ਦੇਖ ਲੈ, ਤੇਰੇ ਸਾਹਮਣੇ ਹੀ ਦੇਖ ਲੈ ਕਿੰਨਾ ਤੰਗ ਕਰਦੇ ਨੇ, ਕਹਿੰਦੇ ਚਾਹ ਗੁੜੀ ਨਹੀਂ ਹੈਗਾ। ਦੇਖ
ਉਹ ਕੋਈ ਨਾ, ਚਾਹ ਗੁੜ ਮੈਂ ਲਿਆ ਦੂੰਗਾ, ਮੈਂ ਇੱਥੋਂ ਲੈ ਲਈ ਪੈਸੇ।
ਆ ਪੈਸੇ ਤਾਂ ਇਹਨਾਂ ਨੇ ਆਪ ਹੀ ਦਿੱਤੇ ਨੇ ਮੈਨੂੰ, ਕੋਈ ਨਾ ਲਿਆਵਾਂਗੇ।
ਅੱਛਾ, ਕੰਮ ਕੀ ਕਰਨ ਲੱਗੇ ਇਹ?
ਆ ਤਾਂ ਬਿਜ਼ਨਸ ਇਹਨਾਂ ਦਾ ਕੋਈ।
ਅੱਛਾ, ਬਿਜ਼ਨਸ ਹੈ, ਤੈਨੂੰ ਦੱਸਿਆ ਨਹੀਂ ਹੈਗਾ ਹੈ?
ਹਾਂ, ਆ ਕੋਈ ਨਾ ਹੈਗਾ।
ਅੱਛਾ, ਦੱਸਣ ਯੋਗ ਨਹੀਂ ਹੈਗਾ।
ਦੇਖ ਲੈ, ਪਹਿਲਾਂ ਮੇਰੇ ਨਾਲ ਤੀਵੀਂ ਬਣ ਕੇ ਗੱਲਾਂ ਕਰੀ ਗਏ, ਮੈਨੂੰ ਇਹ ਲੁੱਟੀ ਗਈ ਤੀ।
ਕਿਵੇਂ ਬਾ ਕੌਣ?
ਆਹਾ, ਹੋਰ ਸਿੰਧੀ ਤੀ।
ਛਿੰਦਾ? ਹੋਰ ਛਿੰਦਾ ਹਲਕੀ ਜੀ ਵਾਰ ਕੱਢ ਕੇ, ਮਤਲਬ ਟੀਵੀ ਵਾਲੀ ਵਾਰ ਕੱਢ ਜਾਂਦਾ ਹਨਾ ਕਹਿੰਦੇ।
ਹੋਰ ਮੈਨੂੰ ਫੋਨ ਦਬਾਤਾ ਤੀਗਾ, ਮੈਨੂੰ ਬਟਨ ਵਾਲਾ ਫੋਨ ਜਾਂ ਦਬਾ ਕੇ ਮੇਰੇ ਨਾਲ ਹੀ ਗੱਲਾਂ ਕਰੀ ਗਏ।
ਕਿਹੜਾ? ਟੀਵੀ ਬਣ ਬਣ ਹੈ?
ਹੋਰ ਹਾਂ, ਕਹਿੰਦੇ ਤੇਰਾ ਇਹਦੇ ਨਾਲ ਵਿਆਹ ਕਰਾ ਦਾਂਗੇ, ਇੰਨੇ ਤੂੰ ਗੱਲਾਂ ਕਰ ਲਿਆ ਕਰ।
ਅੱਛਾ। ਅੱਛਾ, ਫਿਰ ਤੇਰਾ ਰਿਸ਼ਤਾ ਹੋਇਆ ਸੀਗਾ ਉਹ ਟੀਵੀ ਅੱਛਾ, ਸ਼ਗਨ ਤਾਂ ਨਹੀਂ ਪੈਂਦੀ ਹਜੇ ਕਿ
ਉਹ ਤਾਂ ਹੋਰ ਸੀਗੀ, ਉਹਦਾ ਵੀ ਤੜਾਤਾ ਤੀ ਇਹਨਾਂ ਨੇ। ਉਹ ਸ਼ਗਨ ਤਾਂ ਪੈ ਗਿਆ ਤੀ, ਏਦੂ ਬਾਅਦ ਚ ਇਹਨਾਂ ਨੇ ਭਾਨੀ ਮਾਰਤੀ।
ਅੱਛਾ, ਚੱਲ ਚੱਲ ਚਲ ਚਾਚਾ, ਕਰਦੇ ਆ ਕੋਈ ਇਹਨਾਂ ਦਾ ਹੱਲ।
ਹੱਲ ਤਾਂ ਇਹਨਾਂ ਦਾ ਕਰਨਾ ਪਊ ਫਿਰ।